ਮੈਂ ਆਪਣੇ ਬਾਬਾ ਦੀਪ ਸਿੰਘ ਨੂੰ ਮੰਨਦਾ ਵਾਂ, ਪਰ ਸਤਿਕਾਰ ਮੈਂ ਸਾਰੇ ਧਰਮ ਦਾ ਕਰਦਾ ਵਾਂ। ਉਹਨਾਂ ਦੇ ਧਰਮ ਦਾ, ਈਸਾਈ ਧਰਮ ਦਾ ਵੀ ਸਤਿਕਾਰ ਕਰਦਾ ਸਾਰਿਆਂ ਦਾ। ਉਹ ਵੀ ਨਾਲ ਖੜੇ ਨੇ। ਜੇ ਤੁਹਾਨੂੰ ਨਹੀਂ ਪਤਾ ਹੁੰਦਾ ਤਾਂ ਤੁਸੀਂ ਨਾ ਬੋਲਿਆ ਕਰੋ, ਠੀਕ ਆ? ਸਾਡੇ ਵੀ ਸਿੱਖ ਜਥੇਬੰਦੀਆਂ ਬਹੁਤ ਖੜੀਆਂ ਨੇ, ਕਲਾਕਾਰ ਵੀ ਨਾਲ ਖੜੇ ਨੇ, ਪੈਸੇ ਵੀ ਦੇ ਰਹੇ ਨੇ, ਸੋ ਉਹ ਵੀ ਸਪੋਰਟ ਕਰ ਰਹੇ ਨੇ। ਪਹਿਲਾਂ ਵੇਖ ਲਿਆ ਕਰੋ, ਫੇਰ ਗੱਲ ਕਰਿਆ ਕਰੋ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਮਾਝੇ ਏਰੀਏ ਦੇ ਵਿੱਚ, ਆਪਣੇ ਡੇਰਾ ਬਾਬਾ ਨਾਨਕ ਸਾਈਡ, ਰਮਦਾਸ ਸਾਈਡ, ਗੁਰਦਾਸਪੁਰ ਸਾਈਡ ਪਾਣੀ ਬਹੁਤ ਆਇਆ ਵਾ, ਲੋਕਾਂ ਦਾ ਨੁਕਸਾਨ ਹੋ ਗਿਆ ਵਾ ਤੇ ਸਾਰੇ ਲੋਕ ਖੜੇ ਨੇ, ਪਰ ਕ੍ਰਿਸਚਨ ਧਰਮ ਦੇ ਕਹਿੰਦੇ ਜਿਹੜੇ ਪਾਸਟਰ ਨਹੀਂ ਖੜੇ ਹੈਗੇ। ਬਹੁਤਿਆਂ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ ਹੈਗਾ, ਸਾਡੇ ਵਰਗਿਆਂ ਨੂੰ ਪਤਾ ਨਹੀਂ ਹੁੰਦਾ, ਮਾਈਕ ਦੇ ਅੱਗੇ ਬੋਲ ਦਿੰਦੇ ਆ। ਤੁਸੀਂ ਵੇਖਿਆ ਹੋਊਗਾ ਵੀ ਪੰਕਜ ਨਰੂਲਾ ਜਿਹੜਾ ਪਾਸਟਰ ਵਾ ਆਪਣੇ ਜਲੰਧਰ ਤੋਂ, ਉਹਨੇ ਕਿੰਨਾ ਰਾਸ਼ਨ ਭੇਜਿਆ ਹੜ੍ਹ ਪੀੜਤਾਂ ਵਾਸਤੇ। ਬਹੁਤਿਆਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ। ਮੈਂ ਉਹਨਾਂ ਨੂੰ ਨਹੀਂ ਮੰਨਦਾ ਹੈਗਾ, ਉਹ ਧਰਮ ਨੂੰ ਨਹੀਂ ਮੈਂ ਮੰਨਦਾ। ਮੈਂ ਆਪਣੇ ਬਾਬਾ ਦੀਪ ਸਿੰਘ ਨੂੰ ਮੰਨਦਾ ਵਾਂ, ਪਰ ਸਤਿਕਾਰ ਮੈਂ ਸਾਰੇ ਧਰਮ ਦਾ ਕਰਦਾ ਵਾਂ। ਉਹਨਾਂ ਦੇ ਧਰਮ ਦਾ, ਈਸਾਈ ਧਰਮ ਦਾ ਵੀ ਸਤਿਕਾਰ ਕਰਦਾ ਸਾਰਿਆਂ ਦਾ। ਉਹ ਵੀ ਨਾਲ ਖੜੇ ਨੇ। ਜੇ ਤੁਹਾਨੂੰ ਨਹੀਂ ਪਤਾ ਹੁੰਦਾ ਤਾਂ ਤੁਸੀਂ ਨਾ ਬੋਲਿਆ ਕਰੋ, ਠੀਕ ਆ? ਸਾਡੇ ਵੀ ਸਿੱਖ ਜਥੇਬੰਦੀਆਂ ਬਹੁਤ ਖੜੀਆਂ ਨੇ, ਕਲਾਕਾਰ ਵੀ ਨਾਲ ਖੜੇ ਨੇ, ਪੈਸੇ ਵੀ ਦੇ ਰਹੇ ਨੇ, ਸੋ ਉਹ ਵੀ ਸਪੋਰਟ ਕਰ ਰਹੇ ਨੇ। ਪਹਿਲਾਂ ਵੇਖ ਲਿਆ ਕਰੋ, ਫੇਰ ਗੱਲ ਕਰਿਆ।